ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਕੜ੍ਹੀ ਪੱਤਾ ਤੇ ਮੂੰਗਫਲੀ ਵਾਲੇ ਚੌਲ। ਇਹ ਚੌਲਾਂ ਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਮੂੰਗਫਲੀ ਦੀਆਂ ਗਿਰੀਆਂ ਲਈਆਂ ਵਾ, ਮੂੰਗਫਲੀ ਦੀਆਂ ਗਿਰੀਆਂ ਨੂੰ ਅਸੀਂ ਚੰਗੀ ਤਰ੍ਹਾਂ ਸੇਕ ਲੈਂਦੇ ਹਾਂ। ਮੂੰਗਫਲੀ ਦੀਆਂ ਗਿਰੀਆਂ ਨੂੰ ਅਸੀਂ ਸੇਕ ਲਿਆ ਵਾ। ਹੁਣ ਅਸੀਂ ਨਾਲ ਹੀ ਇਹਦੇ ਕੜ੍ਹੀ ਪੱਤਾ ਪਾ ਲੈਣਾ। ਇਹਦੇ ਅਸੀਂ 15-20 ਪੱਤੇ ਲਏ ਆ, ਇਹਨਾਂ ਨੂੰ ਵੀ ਸੇਕ ਲਾਂਗੇ। ਮੂੰਗਫਲੀ ਦੀ ਗਿਰੀਆਂ ਤੇ ਕੜ੍ਹੀ ਪੱਤੇ ਨੂੰ ਅਸੀਂ ਚੰਗੀ ਤਰ੍ਹਾਂ ਸੇਕ ਲਿਆ। ਹੁਣ ਇਹਨੂੰ ਥੱਲੇ ਲਾਹ ਕੇ ਠੰਡੇ ਕਰ ਲੈਂਦੇ ਹਾਂ। ਅਸੀਂ ਚੌਲਾਂ ਨੂੰ ਫਰਾਈ ਕਰਕੇ ਤਿਆਰ ਕਰਾਂਗੇ। 1 ਚਮਚਾ ਜੀਰਾ ਪਾਇਆ ਵਾ, 1 ਪਿੰਚ ਹਿੰਗ, ਇੱਕ ਤੇਜ਼ ਪੱਤਾ, ਦੋ ਲੌਂਗ, ਚਾਰ ਪੰਜ ਦਾਣੇ ਕਾਲੀ ਮਿਰਚ ਦੇ, ਦੋ ਤਿੰਨ ਕਲੀਆਂ ਲਸਣ ਦੀਆਂ, ਇਹਨਾਂ ਨੂੰ ਬਰੀਕ ਕਟਿੰਗ ਕਰ ਲਿਆ ਵਾ। ਮੋਟਾ ਮੋਟਾ ਕੱਟ ਕੇ ਪਿਆਜ਼, ਦੋ ਮਿਰਚਾਂ ਹਰੀਆਂ, ਨਾਲ ਹੀ ਮਟਰ ਪਾ ਲਾਂਗੇ। ਇੱਕ ਛੋਟੇ ਸਾਈਜ਼ ਦਾ ਆਲੂ ਲਿਆ ਵਾ, ਇਹਨੂੰ ਨਾਲ ਹੀ ਪਾ ਲਾਂਗੇ। ਇਹਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਸੌਫਟ ਹੋਣ ਤੱਕ। ਚੈੱਕ ਕਰ ਲੈਂਦੇ ਆ। 2-3 ਮਿੰਟ ਹੋ ਗਏ ਇਹਨਾਂ ਨੂੰ ਪਕਾਉਂਦਿਆਂ ਨੂੰ, ਮਟਰਾਂ ਨੂੰ ਤੇ ਆਲੂਆਂ ਨੂੰ। ਨਮਕ ਅਸੀਂ ਚੌਲਾਂ ਦੇ ਹਿਸਾਬ ਨਾਲ ਪਾਵਾਂਗੇ। ਜਿੰਨੇ ਸਾਡੇ ਚੌਲ ਆ, ਉਨੇ ਹੀ ਅਸੀਂ ਨਮਕ ਉਹਦੇ ਹਿਸਾਬ ਨਾਲ ਪਾਵਾਂਗੇ। ਮਟਰਾਂ ਨੂੰ ਹਲਕਾ ਜਿਹਾ ਹੋਰ ਸੌਫਟ ਕਰ ਲੈਂਦੇ ਆ। ਆਲੂ ਵੀ ਸੌਫਟ ਹੋ ਗਏ ਆ, ਮਟਰ ਵੀ ਸੌਫਟ ਆ। ਇਸ ਤੋਂ ਜ਼ਿਆਦਾ ਨਹੀਂ ਅਸੀਂ ਪਕਾਵਾਂਗੇ। ਚੈੱਕ ਕਰਕੇ ਇਹਦੇ ਵਿੱਚ ਚੌਲਾਂ ਨੂੰ ਮਿਕਸ ਕਰ ਲਾਂਗੇ। ਇਹਨਾਂ ਚੌਲਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਅਸੀਂ ਰਾਤ ਦੇ ਬਚੇ ਹੋਏ ਚੌਲਾਂ ਨੂੰ ਫਰਾਈ ਕੀਤਾ ਵਾ, ਤੁਸੀਂ ਤਾਜ਼ੇ ਚੌਲਾਂ ਨੂੰ ਵੀ ਫਰਾਈ ਕਰ ਸਕਦੇ ਜੀ। ਥੋੜ੍ਹਾ ਜਿਹਾ ਗਰਮ ਮਸਾਲਾ ਪਾ ਲਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ 1 ਮਿੰਟ ਵਾਸਤੇ ਕਵਰ ਕਰ ਦਿੰਦੇ। ਮੂੰਗਫਲੀ ਦੀਆਂ ਗਿਰੀਆਂ ਤੇ ਕੜ੍ਹੀ ਪੱਤੇ ਨੂੰ ਜਿਹੜਾ ਅਸੀਂ ਰੋਸਟ ਕਰਕੇ ਪੀਸਿਆ ਸੀ, ਇਹਦੇ ਨਾਲ ਚੌਲਾਂ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ। 1 ਮਿੰਟ ਸੇਕ ਲਵਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਅਸੀਂ ਹੋਰ ਪਾ ਲੈਂਦੇ ਹਾਂ। ਇਹ ਚੌਲ ਖਾਣ ਵਿੱਚ ਬਹੁਤ ਹੀ ਸਵਾਦ ਹੈ। ਥੋੜ੍ਹਾ ਜਿਹਾ ਨਿੰਬੂ ਦਾ ਜੂਸ ਪਾਵਾਂਗੇ ਉੱਪਰ ਇਹਦੇ, ਇਹਦੇ ਨਾਲ ਖੱਟਾ ਮਿੱਠਾ ਟੇਸਟ ਆਏਗਾ। ਇਹਨਾਂ ਨੂੰ ਮਿਕਸ ਕਰ ਲੈਂਦੇ ਤੇ ਗੈਸ ਨੂੰ ਬੰਦ ਕਰ ਦਾਂਗੇ। ਚੌਲ ਬਣ ਕੇ ਤਿਆਰ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।